ਸੁੰਦਰ ਨਗਰ ਡਵੀਜਨ ਦੇ ਲੰਬੀਆਂ ਸੇਵਾਵਾਂ ਦੇਣ ਉਪਰੰਤ ਹੈਡ ਕੈਸ਼ੀਅਰ ਜਗਦੀਸ਼ ਚੰਦ ਸੇਵਾ ਮੁਕਤ ਹੋ ਗਏ, ਜਿਨ੍ਹਾਂ ਦੀ ਸੇਵਾ ਮੁਕਤੀ ਨੂੰ ਯਾਦਗਾਰ ਬਣਾਉਣ ਲਈ ਡਿਵੀਜ਼ਨ ਦੇ ਸਮੁੱਚੇ ਬਿਜਲੀ ਮੁਲਾਜ਼ਮਾਂ ਨੇ ਵਿਦਾਇਗੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਵਿਦਾਇਗੀ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਜਗਦੀਸ਼ ਚੰਦ ਅਤੇ ਉਹਨਾਂ ਦੀ ਧਰਮ ਪਤਨੀ ਸੁਮਨ ਕੁਮਾਰੀ ਨੂੰ ਐਕਸੀਅਨ ਜਗਮੋਹਨ ਸਿੰਘ ਜੰਡੂ ਦੀ ਅਗਵਾਈ ਹੇਠ ਐਸਡੀਓ ਵਿਪਨ ਸੂਦ, ਐਸਡੀਓ ਖੁਸ਼ਵਿੰਦਰ ਸੂਦ, ਐਸਡੀਓ ਪ੍ਰਭਦੀਪ ਕੌਰ, ਅਕਾਊਂਟੈਂਟ ਪ੍ਰਭਜੋਤ ਕੌਰ, ਟੀਐਸਯੂ ਦੇ ਸੂਬਾ ਜਥੇਬੰਦਕ ਸਕੱਤਰ ਐਡੀਸ਼ਨ ਐਸਡੀਓ ਰਘਵੀਰ ਸਿੰਘ ਰਾਮਗੜ੍ਹ ਅਤੇ ਐਡੀਸ਼ਨ ਐਸਡੀਓ ਗੁਰਪ੍ਰੀਤ ਸਿੰਘ ਵੱਲੋਂ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਗਿਆ, ਜਦਕਿ ਮੁਲਾਜ਼ਮ ਸਾਥੀਆਂ ਵੱਲੋਂ ਤੋਹਫੇ ਭੇਟ ਕੀਤੇ ਗਏ। ਮੰਚ ਦਾ ਸੰਚਾਲਨ ਕਰ ਰਹੇ ਟੀਐਸਯੂ ਦੇ ਡਿਵੀਜ਼ਨ ਪ੍ਰਧਾਨ ਗੌਰਵ ਕੁਮਾਰ ਤੋਂ ਇਲਾਵਾ ਰਘਬੀਰ ਸਿੰਘ ਰਾਮਗੜ੍ਹ, ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਕਟ ਦੇ ਡਿਵੀਜ਼ਨ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਦੂਦਾ, ਸਾਬਕਾ ਆਗੂ ਜਗੀਰ ਸਿੰਘ, ਜਗਦੀਸ਼ ਚੰਦ ਦੇ ਜੀਵਨ ਸੰਘਰਸ਼ ਅਤੇ ਮੁਲਾਜ਼ਮ ਸੰਘਰਸ਼ ਵਿੱਚ ਪਾਏ ਯੋਗਦਾਨ ਬਾਰੇ ਜਾਣਕਾਰੀ ਦਿੱਤੀ। ਜਗਮੋਹਨ ਸਿੰਘ ਜੰਡੂ ਨੇ ਬੇਦਾਗ ਸ਼ਖਸੀਅਤ ਬਣ ਕੇ ਸੇਵਾ ਮੁਕਤ ਹੋਣ ਤੇ ਜਗਦੀਸ਼ ਚੰਦ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਰਿਸ਼ਤੇਦਾਰਾਂ ਨੂੰ ਵਧਾਈ ਵੀ ਦਿੱਤੀ ਹੈ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਸੁਰਿੰਦਰ ਛਿੰਦੇ ਦੀ ਰਿਪੋਰਟ।
ਦੇ ਮੁੱਖ ਮਹਿਮਾਨ ਮੇਰੇ ਵੱਡੇ ਵੀਰ ਜਗਦੀਸ਼ ਚੰਦ ਜੀ, ਐਲਡੀਸੀ ਕਮ ਹੈੱਡ ਕੈਸ਼ੀਅਰ, ਉਹਨਾਂ ਦੇ ਨਾਲ ਬੈਠੇ ਹੋਏ ਇਸ ਦਫ਼ਤਰ ਦੇ ਵਧੀਕ ਇੰਜੀਨੀਅਰ, ਵਧੀਆ ਨਿਗਰਾਨ ਇੰਜੀਨੀਅਰ ਸਾਹਿਬ, ਐਸਡੀਓ ਸੂਦ ਸਾਹਿਬ, ਵਿਪਨ ਸੂਦ ਜੀ, ਖੁਸ਼ਵਿੰਦਰ ਸੂਦ ਜੀ, ਮੇਰੇ ਕਲੀਗ ਐਡੀਸ਼ਨਲ ਐਸਡੀਓ ਗੁਰਪ੍ਰੀਤ ਜੀ, ਐਸਡੀਓ ਪ੍ਰਭਜੋਤ ਕੌਰ, ਪ੍ਰਭਦੀਪ ਕੌਰ ਔਰ ਅਕਾਊਂਟੈਂਟ ਪ੍ਰਭਜੋਤ ਕੌਰ ਔਰ ਮੇਰੇ ਸਾਥੀ ਦੇ ਨਾਲ ਆਏ ਹੋਏ ਰਿਸ਼ਤੇਦਾਰ ਅ, ਸਾਹਿਬਾਨ ਤੇ ਇਸ ਸਮੁੱਚੇ ਸੁੰਦਰ ਨਗਰ ਮੰਡਲ ਦੇ ਕਲੈਰੀਕਲ ਤੇ ਟੈਕਨੀਕਲ ਸਾਥੀ, ਸਾਰਿਆਂ ਨੂੰ ਮੈਂ ਇਸ ਪਾਰਟੀ ਦੇ ਉੱਤੇ ਜੀ ਆਇਆਂ ਆਖਦਾ। ਬੜਾ ਹੀ ਭਾਗਾਂ ਵਾਲਾ ਦਿਨ ਹੁੰਦਾ ਹੈ ਜਿਸ ਦਿਨ ਕੋਈ ਸਾਥੀ ਸਾਡੇ ਕੋਲੋਂ ਖੁਸ਼ੀ-ਖੁਸ਼ੀ, ਬੇਦਾਗ ਅਤੇ ਇਮਾਨਦਾਰੀ ਨਾਲ ਆਪਣੀ ਜੌਬ ਕਰਕੇ, ਅਠਵੰਜਾ ਸਾਲ ਬਿਜਲੀ ਬੋਰਡ ਦੇ ਵਿੱਚ ਪੂਰੇ ਕਰਕੇ ਖੁਸ਼ੀ-ਖੁਸ਼ੀ ਘਰੇ ਜਾਂਦਾ ਹੈ। ਇਹ ਬਹੁਤ ਹੀ ਭਾਗਾਂ ਵਾਲਾ ਸਮਾਂ ਹੁੰਦਾ ਹੈ, ਕਿਉਂਕਿ ਜਿਹੜੀ ਕੈਸ਼ੀਅਰ ਦੀ ਡਿਊਟੀ ਆ, ਇਹਦੇ ਵਿੱਚ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ।
ਕਿਸੇ ਵੀ ਸਮੇਂ ਕੈਸ਼ ਦਾ ਘੱਟ ਵੱਧ ਜਾਣਾ ਜਾਂ ਜਿਹੜੀਆਂ ਲੌਗ ਬੁੱਕਾਂ ਪੂਰੀਆਂ ਕਰਨੀਆਂ ਜਾਂ ਕੈਸ਼ ਬੁੱਕ ਪੂਰੀ ਕਰਨੀ, ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ। ਸਾਥੀ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ ਆ। ਜਿੱਥੇ ਸਾਥੀ ਨੇ ਡਿਊਟੀ ਬਾਖੂਬੀ ਆਪਣੀ ਬਿਜਲੀ ਬੋਰਡ ਦੇ ਵਿੱਚ ਨਿਭਾਈ ਆ, ਉੱਥੇ ਨਾਲ ਨਾਲ ਜਥੇਬੰਦੀ ਦੇ ਵਿੱਚ ਵੀ ਸਾਡੇ ਨਾਲ ਇਹ ਸ਼ੁਰੂ ਤੋਂ ਹੀ ਜਿੱਥੇ ਮੈਂਬਰ ਰਹੇ ਨੇ, ਉੱਥੇ ਵੱਖ-ਵੱਖ ਅਹੁਦਿਆਂ ਦੇ ਉੱਤੇ ਵੀ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਕੰਮ ਕਰਦੇ ਰਹੇ ਨੇ ਔਰ ਹੁਣ ਵੀ ਸਾਥੀ ਡਿਵੀਜ਼ਨ ਦੇ ਕੈਸ਼ੀਅਰ ਦੇ ਅਹੁਦੇ ਤੇ ਸੀ। ਔਰ ਜਿਸ ਤਰ੍ਹਾਂ ਮੇਰੇ ਸਾਥੀ ਨੇ ਦੱਸਿਆ ਗੌਰਵ ਨੇ ਕਿ ਹਰ ਵਾਰੀ ਇਹ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਵੀ ਜਿੱਥੇ ਕਿਤੇ ਲੋੜ ਪੈਂਦੀ ਸੀ, ਉੱਥੇ ਸ਼ਮੂਲੀਅਤ ਕਰਦੇ ਸੀ। ਬਹੁਤ ਵਧੀਆ ਸਾਥੀ ਜੀ ਨੇ ਆਪਣੀ ਜੋਬ ਕੀਤੀ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇਸ ਗੱਲ ਦੀ ਵੀ ਸਾਨੂੰ ਵੀ ਫਖਰ ਹੁੰਦਾ ਕਿ ਸਾਡਾ ਜਿਹੜਾ ਮੁਲਾਜ਼ਮ ਆ, ਉਸ ਦੀ ਜਿਹੜੀ ਅਸਲੀ ਪ੍ਰਾਪਰਟੀ ਹੁੰਦੀ ਆ, ਉਹ ਉਹਦਾ ਪਰਿਵਾਰ ਹੁੰਦਾ, ਉਹਦੇ ਬੱਚੇ ਹੁੰਦੇ ਆ। ਬੱਚਿਆਂ ਨੂੰ ਮੇਰੀ ਭੈਣ ਨੇ ਵੈਲ ਐਜੂਕੇਟਡ ਦੇ ਕੇ ਵਿਦੇਸ਼ਾਂ ਦੇ ਵਿੱਚ ਸੈਟਲ ਕੀਤਾ ਔਰ ਸਾਥੀ ਦੇ ਤਿੰਨੋਂ ਬੱਚੇ ਨੇ ਜਿਹੜੇ ਉਹ ਅੱਜ ਕੈਨੇਡਾ ਦੇ ਵਿੱਚ, ਵੱਡੀ ਲੜਕੀ ਉਹ ਪੀਆਰ ਆ ਔਰ ਛੋਟੇ ਜਿਹੜੇ ਬੇਟਾ ਔਰ ਬੇਟੀ ਉਹ ਸਟੱਡੀ ਕਰ ਰਹੇ ਨੇ ਔਰ ਪਰਿਵਾਰਕ ਤੌਰ ਤੇ ਸਾਥੀ ਜੀ ਸੈੱਟ ਨੇ। ਔਰ ਸਾਥੀ ਜਗਦੀਸ਼ ਚੰਦ ਜੀ ਦੇ ਨਾਲ ਮੇਰਾ ਲਗਭਗ ਉੱਨੀ ਸੌ ਚੁਰਾਨਵੇਂ ਦਾ ਵਾਹ ਹੈ। ਮੇਰਾ ਖਿਆਲ ਹੈ ਵੀ ਇਸ ਗੱਲ ਨੂੰ ਤੀਹ ਸਾਲ ਤਾਂ ਹੋ ਹੀ ਗਏ ਨੇ ਔਰ ਤੀਹ ਸਾਲ ਤੋਂ ਪਹਿਲਾਂ ਜੋ ਮੈਂ ਇਹਨਾਂ ਨੂੰ ਦੇਖਿਆ ਸੀ, ਅੱਜ ਉਨੀ ਕੁ ਇਹਨਾਂ ਦੀ ਸਿਹਤ ਦਾ ਨਾ ਮੋਟਾਪਾ ਆਇਆ, ਨਾ ਹੀ ਘਟੇ ਨੇ, ਨਾ ਵਧੇ ਨੇ। ਔਰ ਮੈਨੂੰ ਅੱਜ ਇਸ ਤਰ੍ਹਾਂ ਲੱਗਦਾ ਵੀ ਅੱਜ ਰਿਟਾਇਰ ਹੋਣ ਨਹੀਂ, ਅੱਜ ਤਾਂ ਜੁਆਇਨਿੰਗ ਕਰਨ ਆਏ ਨੇ, ਕਿਉਂਕਿ ਨਾ ਹੀ ਕੋਈ ਇਹਨਾਂ ਦੇ ਧੌਲਾ ਲੱਗਦਾ, ਚਿੱਟੀ ਦਾੜ੍ਹੀ ਲੱਗਦੀ ਹੈ ਜਾਂ ਕੋਈ ਸਿਰ ਦਾ ਵਾਲ ਕਾਲਾ ਲੱਗ ਚਿੱਟਾ ਲੱਗਦਾ। ਸੋ ਸਾਥੀ ਜੀ ਦੀ ਲੰਬੀ ਉਮਰ ਦੀ ਕਾਮਨਾ ਕਰਦਾ ਹੋਇਆ ਮੈਂ ਇੱਕ ਵਾਰ ਫੇਰ ਟੈਕਨੀਕਲ ਸਰਵਿਸ ਯੂਨੀਅਨ ਦਾ ਚੀਫ ਆਰਗੇਨਾਈਜ਼ਰ ਹੋਣ ਦੇ ਨਾਤੇ ਸਮੁੱਚੀ ਸੂਬਾ ਟੀਮ ਵੱਲੋਂ ਔਰ ਲੋਕਲ ਟੀਮ ਵੱਲੋਂ ਬਹੁਤ ਬਹੁਤ ਵਧਾਈ ਵੀ ਦਿੰਦਾ। ਔਰ ਨਾਲ ਹੀ ਸਾਥੀਓ, ਜਿਸ ਤਰ੍ਹਾਂ ਮੈਂ ਜੀ ਨੇ ਕਿਹਾ ਕਿ ਸਾਡੇ ਬਿਜਲੀ ਬੋਰਡ ਦੇ ਵਿੱਚ ਜਿੱਥੇ ਅਸੀਂ ਮੰਗਾਂ ਦੇ ਪ੍ਰਤੀ ਲੜਦੇ ਆ, ਹੁਣ ਵਰਕ ਟੂ ਰੂਲ ਚੱਲ ਰਿਹਾ, ਭਾਵੇਂ ਦੀ ਇਹ ਸਟੇਜ ਉਸ ਸੰਬੰਧੀ ਗੱਲ ਕਰਨ ਦੀ ਨਹੀਂ ਹੈ, ਪਰ ਸਾਨੂੰ ਮਜਬੂਰਨ ਹੋ ਕੇ ਸੰਘਰਸ਼ਾਂ ਦੇ ਉੱਤੇ ਜਾਣਾ ਪੈਂਦਾ। ਸਾਡੀ ਕੋਈ ਥੱਲੇ ਲੜਾਈ ਨਹੀਂ ਹੈ ਮੈਨੇਜਮੈਂਟ ਨਾਲ ਜਾਂ ਹੋਰ ਕਿਸੇ ਵੀ ਅਫੀਸਰ ਦੇ ਨਾਲ, ਸਾਡੀ ਲੜਾਈ ਹੈ ਸਰਕਾਰਾਂ ਦੇ ਨਾਲ ਜਾਂ ਮੈਨੇਜਮੈਂਟਾਂ ਦੇ ਨਾਲ, ਕਿਉਂਕਿ ਪੁਰਾਣੀ ਪੈਨਸ਼ਨ ਸਕੀਮ ਬਹੁਤ ਵੱਡਾ ਮੁੱਦਾ ਹੈ। ਅੱਜ ਜਿਹੜੇ ਕਿ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਬਾਰਾਂ ਤੇਰਾਂ ਸੌ ਦੇ ਨਾਲ ਕਿਹੜਾ ਸਾਥੀ ਗੁਜ਼ਾਰਾ ਕਰ ਲੂ ਆਪਣਾ, ਕੌਣ ਰੋਟੀ ਚਲਾ ਲੂ? ਅੱਜ ਜਿਹੜੇ ਕੋਈ ਮਾਸਟਰ ਨਵੀਂ ਪੈਨਸ਼ਨ ਸਕੀਮ 'ਚ ਰਿਟਾਇਰ ਹੋਏ ਨੇ, ਉਹਨਾਂ ਨੂੰ ਚੌਵੀ ਪੱਚੀ ਸੌ ਪੈਨਸ਼ਨ ਮਿਲਦੀ ਆ, ਨਹੀਂ ਗੁਜ਼ਾਰਾ ਹੁੰਦਾ। ਔਰ ਇਹਦੇ ਨਾਲ ਨਾਲ ਹੀ ਸਾਡੇ ਪੁਰਾਣੇ ਜਿਵੇਂ ਡੀਏ ਰੁਕਿਆ ਪਿਆ ਵਾ, ਉਹ ਸਾਰਿਆਂ ਨੂੰ ਡੀਏ ਮਿਲਣਾ। ਜੇਕਰ ਅੱਜ ਅਸੀਂ ਅਠੱਤੀ ਪਰਸੈਂਟ ਲੈ ਰਹੇ ਹਾਂ, ਸੈਂਟਰ ਗੌਰਮੈਂਟ ਦਾ ਪੰਜਾਹ ਪਰਸੈਂਟ ਅਸੀਂ ਮੰਗ ਕਰਦੇ ਹਾਂ, ਸੈਂਟਰ ਗੌਰਮੈਂਟ ਦਾ ਹੁਣ ਚੁਰੰਜਾ ਪਰਸੈਂਟ ਹੋ ਗਿਆ, ਸਾਨੂੰ ਵੀ ਸੈਂਟਰ ਗੌਰਮੈਂਟ ਦੇ ਅਨੁਸਾਰ ਡੀਏ ਦਿੱਤਾ ਜਾਵੇ ਜਾਂ ਸਾਡੇ ਜਿਹੜੇ ਕੰਟਰੈਕਟ ਤੇ ਕਰਮੇ ਕੰਮ ਕਰਦੇ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਪੱਕਾ ਕੀਤਾ ਜਾਵੇ। ਔਰ ਸਟਾਫ ਦੀ ਇੰਨੀ ਵੱਡੀ ਕਮੀ ਆ, ਬੜੀਆਂ ਮੁਸ਼ਕਲਾਂ ਦੇ ਨਾਲ ਅਸੀਂ ਸਪਲਾਈ ਬਹਾਲ ਕਰਦੇ ਆ ਜਾਂ ਸਪਲਾਈ ਲੋਕਾਂ ਨੂੰ ਦੇ ਰਹੇ ਆ। ਦਿਨ ਰਾਤ ਅਫਸਰਾਂ ਨੂੰ ਨੀਂਦ ਨਹੀਂ ਆਉਂਦੀ। ਜਿੱਥੇ ਅਫਸਰ ਨਹੀਂ ਸੌਂਦੇ, ਉੱਥੇ ਸਾਡੇ ਜਿਹੜੇ ਜੇਈ ਸਾਹਿਬਾਨ ਨੇ ਜਾਂ ਸਟਾਫ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਵਰਕ ਕਰਨਾ ਪੈਂਦਾ। ਅਸੀਂ ਇਹ ਵੀ ਮੰਗ ਕਰਦੇ ਆ ਸਰਕਾਰਾਂ ਤੋਂ ਔਰ ਸਾਡੀ ਮੈਨੇਜਮੈਂਟ ਤੋਂ ਕਿ ਜਿਹੜੀ ਭਰਤੀ ਆ, ਜਿੱਥੇ ਸਾਡੀਆਂ ਲਗਭਗ ਤੀਹ ਪੈਂਤੀ ਹਜ਼ਾਰ ਪੋਸਟਾਂ ਇਸ ਟਾਈਮ ਖਾਲੀ ਪਈਆਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਭਰਿਆ ਜਾਵੇ। ਇਹ ਸਾਡੀਆਂ ਮੁੱਖ ਮੰਗਾਂ ਨੇ, ਜਿਹਦੇ ਕਰਕੇ ਸਾਨੂੰ ਸੰਘਰਸ਼ ਦੇ ਰਾਹ ਤੇ ਜਾਣਾ ਪੈਂਦਾ ਹੈ। ਅਸੀਂ ਅਸੀਂ ਮੈਂ ਅੱਜ ਇਸ ਸਟੇਜ ਤੋਂ ਇਹ ਵੀ ਮੰਗ ਕਰਦਾ ਕਿ ਪੰਜਾਬ ਸਰਕਾਰ ਨੂੰ, ਬਿਜਲੀ ਮੰਤਰੀ ਦੇ ਨਾਲ ਸਾਡੀ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਔਰ ਉਹਦੇ ਵਿੱਚ ਸਹਿਮਤੀ ਕਰਕੇ ਵੀ ਉਹਨਾਂ ਨੂੰ ਲਾਗੂ ਨਹੀਂ ਕਰਦੇ, ਔਰ ਜਲਦੀ ਤੋਂ ਜਲਦੀ ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹਨਾਂ ਤੇ ਗੌਰ ਕਰਕੇ, ਉਹਨਾਂ ਨੂੰ ਮੰਨ ਕੇ ਜਿਹੜਾ ਬੇਚੈਨੀ ਵਾਲਾ ਮਾਹੌਲ ਮੁਲਾਜ਼ਮਾਂ ਦੇ ਵਿੱਚ ਆ, ਉਹਨੂੰ ਠੀਕ ਕੀਤਾ ਜਾਵੇ ਤਾਂ ਕਿ ਅਸੀਂ ਲੋਕਾਂ ਦੀ ਜਿਹੜੀ ਵਧੀਆ ਢੰਗ ਦੇ ਨਾਲ ਸੇਵਾ ਸੇਵਾ ਕਰ ਸਕੀਏ। ਅਖੀਰ ਵਿੱਚ ਫਿਰ ਮੈਂ ਸਾਥੀ ਦੀ ਲੰਮੀ ਉਮਰ ਦੀ ਕਾਮਨਾ ਕਰਦਾ ਅਤੇ ਦਿਲ ਦੀ ਗਹਿਰਾਈਆਂ ਤੋਂ ਸਾਥੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ। ਧੰਨਵਾਦ।
ਪਾਰਟੀ ਦੇ ਮੁੱਖ ਮਹਿਮਾਨ ਸਾਥੀ ਜਗਦੀਸ਼ ਚੰਦ ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਥੀ ਜੀ ਲੰਮਾ ਸਮਾਂ ਬਿਜਲੀ ਬੋਰਡ ਦੇ ਅੰਦਰ ਸੇਵਾ ਕਰਨ ਤੋਂ ਬਾਅਦ ਸੇਵਾ ਮੁਕਤ ਹੋ ਰਹੇ ਨੇ। ਉਹਨਾਂ ਦੇ ਨਾਲ ਬੈਠੇ ਨੇ ਸਾਡੇ ਸੀਨੀਅਰ ਐਕਸੀਅਨ ਜੰਡੂ ਸਾਹਿਬ ਜੀ, ਐਸਡੀਓ ਸੂਦ ਸਾਹਿਬ ਜੀ, ਡਬਲ ਜੇ ਸੀ ਬੁਲਾ ਲਈ ਫਿਰ ਡਬਲ ਸੀ ਸੂਦ ਸਾਹਿਬ ਜੀ, ਸਾਡੀ ਛੋਟੀ ਬੇਟੀ ਹੈ, ਬੇਟੀਆਂ ਵਰਗੀ ਆ, ਜਿਹੜੇ ਨਵੇਂ ਐਸਡੀਓ ਸਾਹਿਬ ਆਏ ਨੇ, ਕਮਰਸ਼ਲ ਮੈਂ ਨਾਂ ਤਾਂ ਨਹੀਂ ਜਾਣਦਾ, ਸਾਡੇ ਕੋਡੈਂਟ ਸਾਹਿਬ ਬੈਠੇ ਆ ਦੀਦੀ ਤੇ ਸਮੁੱਚੇ ਸੁੰਦਰ ਨਗਰ ਡਵੀਜਨ ਦੇ ਮੁਲਾਜ਼ਮ ਸਾਥੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ। ਮੈਂ ਬੜੇ ਰੁਝੇਵੇਂ ਤੋਂ ਆਇਆ, ਮੈਂ ਸੁਲਤਾਨਪੁਰ ਲੋਧੀ ਤੋਂ ਆਇਆ। ਮੈਂ ਕਹਿ ਕੇ ਗਿਆ ਸੀ ਸ਼ਾਇਦ ਹੀ ਮੈਂ ਆਵਾਂ, ਮੈਂ ਘਰੇ ਪਹੁੰਚਾਂਗਾ, ਪਰ ਮੇਰਾ ਟੈਲੀਫੋਨ ਤੇ ਰਾਬਤਾ ਸੀ, ਉੱਥੋਂ ਸਿੱਧਾ ਮੈਂ ਇੱਥੇ ਹੀ ਆਇਆ। ਤੇ ਬੜੀ ਮੁਸ਼ਕਲ ਵਾਲੀ ਗੱਲ ਸੀ ਜਿੱਥੇ ਮੈਂ ਗਿਆ ਸੀਗਾ। ਅੱਜ ਖੁਸ਼ੀ ਦੀ ਗੱਲ ਹੈ ਕਿ ਸਾਥੀ ਲੰਮਾ ਸਮਾਂ ਜਿੱਥੇ ਬਿਜਲੀ ਬੋਰਡ ਦੀ ਸੇਵਾ ਕੀਤੀ ਹੈ, ਉੱਥੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕੀਤੀ ਹੈ। ਸਾਥੀ ਰਘਬੀਰ ਜੀ ਦੱਸ ਰਹੇ ਸੀ ਪਰਿਵਾਰ ਬਾਰੇ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਸਾਥੀ ਸੈਟਲ ਹੈ ਪਰਿਵਾਰ ਵੱਲੋਂ, ਪਰ ਜਿੱਥੇ ਸਾਥੀ ਜੀ ਨੇ ਆਪਣਾ ਬਿਜਲੀ ਬੋਰਡ ਦੇ ਅੰਦਰ ਸੇਵਾ ਕੀਤੀ ਹੈ, ਪਰਿਵਾਰ ਪਾਲਿਆ, ਉੱਥੇ ਸਾਡੇ ਨਾਲ ਜਥੇਬੰਦਕ ਤੌਰ ਤੇ ਵੀ ਮੋਢੇ ਨਾਲ ਮੋਢਾ ਲਾ ਕੇ ਸਾਥੀ ਹਰ ਇੱਕ ਜਗ੍ਹਾ ਤੇ, ਕਿਉਂਕਿ ਮੇਰਾ ਇਹਨਾਂ ਨਾਲ ਬਹੁਤ ਪੁਰਾਣਾ ਸੰਬੰਧ ਹੈ। ਜਦੋਂ ਸਾਥੀ ਡੇਲੀ ਵੇਜ ਲੱਗੇ ਸੀ ਬਿਜਲੀ ਬੋਰਡ ਤੋਂ ਲਾ ਕੇ ਅੱਜ ਤੱਕ ਬਹੁਤ ਲੰਮਾ ਸੰਘਰਸ਼ ਇਹਨਾਂ ਵੀ ਕੀਤਾ ਹੈ। ਜਥੇਬੰਦੀ ਦੀਆਂ ਕਾਲਾਂ ਲਾਗੂ ਕਰਦੇ ਰਹੇ ਨੇ। ਡਿਊਟੀ ਦੇ ਸਮੇਂ ਬੜੇ ਉਤਰਾਅ ਚੜ੍ਹਾਅ ਆਏ, ਕਿਉਂਕਿ ਜਿਹੜਾ ਫੀਲਡ ਵਾਲਾ ਸਾਥੀ ਹੈ ਉਹਨੂੰ ਜੇ ਦਫ਼ਤਰ ਬੰਨ੍ਹ ਦਿੱਤਾ ਜਾਵੇ, ਉਹ ਬੜਾ ਮਹਿਸੂਸ ਕਰਦਾ। ਪੰਜਾਬੀ 'ਚ ਮੈਂ ਕਈ ਵਾਰ ਕਹਿਣਾ ਹੁੰਨਾ, ਜਿਹੜਾ ਜੰਗਲ ਦਾ ਸ਼ੇਰ ਹੈ ਨਾ, ਉਹ ਪਿੰਜਰੇ 'ਚ ਬੰਦ ਘੱਟ ਰਹਿੰਦਾ ਹੈ। ਪਰ ਇਹਨੂੰ ਲੰਮਾ ਸਮਾਂ ਐਲਡੀਸੀ ਬਣਾਤਾ, ਡਿਊਟੀ ਹੈੱਡ ਕੈਸ਼ੀਅਰ ਦੇਤੀ, ਔਖਾ ਕੰਮ ਸੀ, ਉਹ ਕੈਸ਼ ਦਾ ਕੰਮ ਸਭ ਤੋਂ ਔਖਾ ਹੈ।
ਭਾਵੇਂ ਸਾਡੇ ਅਫਸਰ ਸਾਹਿਬ ਬੈਨ ਬੈਠੇ ਆ, ਹੋਰ ਮੁਲਾਜ਼ਮ ਬੈਠੇ ਆ, ਜਿਹੜਾ ਇੱਕ ਕੈਸ਼ ਦਾ ਕੰਮ ਹੈ ਨਾ, ਉਹ ਘਰ ਦੇ ਵਿੱਚ ਵੀ ਬੜਾ ਔਖਾ ਹੁੰਦਾ ਹੈ ਸਾਂਭ ਸੰਭਾਈਆ ਕਰਨਾ। ਤੇ ਸਾਥੀ ਨੇ ਬੜੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਸਾਂਭੀ ਹੈ। ਖੁਸ਼ੀ ਦੀ ਗੱਲ ਹੈ, ਪਰ ਦੁੱਖ ਦੀ ਗੱਲ ਇਹ ਹੈ ਵੀ ਸਾਥੀ ਦਾ ਬਦਲ, ਸਾਡੇ ਆਲੇ ਸਾਹਿਬ ਸ਼ਾਇਦ ਬੈਠੇ ਹੋਣੇ ਜਾਂ ਐਸਡੀ ਕਮਰਸ਼ੀਅਲ ਸਾਹਿਬ ਬੈਠੇ ਆ, ਬੀਬੀ ਜੀ, ਉਹਨਾਂ ਨੂੰ ਇਹਨਾਂ ਦਾ ਬਦਲ ਜਿਹੜਾ ਲੱਭਣਾ ਔਖਾ ਹੋ ਜਾਣਾ, ਕਿਉਂਕਿ ਭਰਤੀ ਸਾਥੀ ਰਘਬੀਰ ਜੀ ਦੱਸੇ ਹੈ ਨਹੀਂ। ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਅੱਜ ਤੱਕ ਭਰਤੀ ਨਹੀਂ ਕੀਤੀ, ਜੇ ਕੀਤੀ ਤੇ ਨਾਂ ਨਾਲ ਦੀ ਕੀਤੀ ਹੈ। ਠੇਕੇ ਤੇ ਬੱਚੇ ਪੜ੍ਹੇ ਲਿਖੇ ਬਹੁਤ ਰੱਖੇ ਹੈ, ਪਰ ਉਹਨਾਂ ਦੀ ਕੋਈ ਜ਼ਿੰਮੇਵਾਰੀ ਫਿਕਸ ਨਹੀਂ। ਜਿਹੜਾ ਜਵਾਬਦੇਹ ਆ, ਭਾਵੇਂ ਐਲਡੀਸੀ ਹੈ, ਯੂਡੀਸੀ ਹੈ, ਏਐਲਐਮ, ਲਾਈਨਮੈਨ, ਜੇਈ, ਐਸਡੀਓ, ਜਵਾਬਦੇਹ ਉਹ ਨੇ, ਉਹਨਾਂ ਦੀ ਡਿਊਟੀ ਫਿਕਸ ਹੁੰਦੀ ਹੈ। ਪਰ ਜਿਹੜਾ ਕੈਸ਼ ਦਾ ਇੱਕ ਕੰਮ ਹੈ, ਕਿਉਂਕਿ ਮੈਂ ਲੰਮਾ ਸਮਾਂ ਬਿਜਲੀ ਬੋਰਡ ਦੇ ਅੰਦਰ ਚਾਲੀ ਸਾਲ ਨੌਕਰੀ ਕੀਤੀ ਹੈ, ਟੈਕਨੀਕਲ ਸਰਵਿਸ ਯੂਨੀਅਨ ਸਬ ਡਿਵੀਜ਼ਨ ਤੋਂ ਲਾ ਕੇ ਪੰਜਾਬ ਦਾ ਲੀਡਰ ਰਿਹਾ, ਤੇ ਮੈਂ ਕਈ ਵਾਰ ਕਹਿਣਾ ਹੁੰਦਾ ਕਿ ਜਿਹੜੀ ਤੱਕੜੀ ਹੈ, ਮੀਟਰ ਸਾਡਾ ਜਿਹੜਾ ਬਿਜਲੀ ਬੋਰਡ ਦਾ ਤੱਕੜੀ ਆ ਪੰਜਾਬੀ 'ਚ, ਤੱਕੜੀ ਜਿਹੜੀ ਜੋਖਦੀ ਹੈ, ਉਹ ਅਸੀਂ ਪ੍ਰਾਈਵੇਟ ਹੱਥਾਂ 'ਚ ਫੜਾਈ ਹੈ। ਪਿਛਲੇ ਸਮੇਂ ਸਾਡੇ ਚੀਫ ਇੰਜੀਨੀਅਰ ਸਾਹਿਬ ਤੋਂ ਲਾ ਕੇ ਚੇਅਰਮੈਨ ਤੱਕ ਰਹੇ, ਐਸਡੀ ਤੋਂ ਲਾ ਕੇ ਚੌਧਰੀ ਸਾਹਿਬ ਨੇ, ਉਹਨਾਂ ਦਾ ਫੈਸਲਾ ਕਈਆਂ ਨੂੰ ਵਧੀਆ ਵੀ ਲੱਗਦਾ ਹੋਣਾ। ਅਸੀਂ ਉਦੋਂ ਵੀ ਲੜਦੇ ਸੀ, ਅੱਜ ਵੀ ਲੜਦੇ ਹਾਂ। ਬਿਜਲੀ ਬੋਰਡ ਦਾ ਭੋਗ ਪਾ ਕੇ ਤੁਰ ਗਏ ਆ, ਆਪਣੀਆਂ ਮੌਜਾਂ ਮਾਣੀਆਂ ਨੇ। ਅੱਜ ਮੀਟਰ ਰੀਡਰ ਸਾਡੇ ਜਿਹੜੇ ਆ, ਭਾਵੇਂ ਪ੍ਰਾਈਵੇਟ ਰੱਖੇ ਆ, ਪਰ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਨਹੀਂ ਜਿੰਨੀ ਸਾਡੀ ਮੀਟਰ ਰੀਡਰ ਰੈਗੂਲਰ ਦੀ ਹੈ। ਕੈਸ਼ੀਅਰ ਸਾਡੀਆਂ ਲੜਕੀਆਂ ਬੈਠੀਆਂ ਨੇ, ਪ੍ਰਾਈਵੇਟ ਕਰਦੀਆਂ ਨੇ ਕੰਮ, ਪਰ ਜ਼ਿੰਮੇਵਾਰੀ ਜਿਹੜੇ ਸਾਡੇ ਕੈਸ਼ੀਅਰ ਜਾਂ ਹੈੱਡ ਕੈਸ਼ੀਅਰ ਦੀ ਹੈ, ਉਹ ਜ਼ਿੰਮੇਵਾਰੀ ਉਹਨਾਂ ਦੀ ਨਹੀਂ। ਐਸਡੀਓ ਨੂੰ, ਆਰਏ ਨੂੰ, ਐਕਸੀਅਨ ਸਾਹਿਬ ਨੂੰ ਫਿਕਰ ਹੁੰਦਾ ਵੀ ਕੈਸ਼ ਸਾਂਭਣਾ ਕਿੱਦਾਂ ਤੇ ਆਉਣਾ ਕਿੱਦਾਂ। ਬਿਜਲੀ ਬੋਰਡ ਦੀ ਕੋਈ ਸਰਕਾਰ ਹੋਵੇ, ਅੱਜ ਤੱਕ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਤੇ ਖਾਸ ਗੱਲ ਕਰ ਲਈ ਜਾਵੇ, ਆਪਾਂ ਆਪਣੀਆਂ ਵੋਟਾਂ ਦੀ ਰਾਜਨੀਤੀ ਨੂੰ ਲੈ ਕੇ ਭਾਵੇਂ ਬਿਜਲੀ ਫ੍ਰੀ ਦਿੱਤੀ, ਮੈਂ ਉਹਦਾ ਵਿਰੋਧੀ ਨਹੀਂ। ਅਸੀਂ ਕਹਿੰਦੇ ਪਹਿਲੇ ਦਲਿਤ ਪਰਿਵਾਰਾਂ ਨੂੰ ਦਿੱਤੀ ਸੀ, ਕਿਸਾਨੀ ਨੂੰ ਦਿੱਤੀ ਸੀ, ਅੱਜ ਸਾਰੇ ਪੰਜਾਬ ਨੂੰ ਦੇ ਦਿੱਤੀ, ਪਰ ਹਾਲਾਤ ਸਾਡੇ ਹੋਰ ਪਾਸੇ ਨੂੰ ਜਾ ਰਹੇ ਨੇ। ਇਸ ਲਈ ਅੱਜ ਲੋਕ ਨਜਾਇਜ਼ ਵਰਤੋਂ ਵੀ ਬਹੁਤ ਕਰਦੇ ਨੇ।
ਕਾਫੀ ਹੋ ਗਿਆ ਇਸ ਕਰਕੇ ਕਿਉਂਕਿ ਗੌਰਵ ਜੀ ਨੇ ਕੋਈ ਗੱਲ ਛੱਡੀ ਨਹੀਂ ਇਹਨਾਂ ਦੇ ਜੀਵਨ ਦੇ ਉੱਤੇ। ਤੇ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਚੰਦ ਜੀ ਬਾਰੇ ਅਹ, ਪਿੱਛੇ ਜੇ ਪਤਾ ਲੱਗਿਆ ਸੀ ਵੀ ਇਹਨਾਂ ਜਿਹੜਾ ਸੰਘਰਸ਼ ਜੀਵਨ ਜੀਵਨ ਆ, ਉਹਨਾਂ ਵਿੱਚ ਇਹਨਾਂ ਨੇ ਕਿਸ ਪ੍ਰਕਾਰ ਜਿਹੜਾ ਹਾਰਡ ਵਰਕ ਕੀਤਾ ਬਿਜਲੀ ਬੋਰਡ ਦੇ ਵਿੱਚ ਰਹਿ ਕੇ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਇਹਨਾਂ ਨੇ ਕਾਮਯਾਬ ਕੀਤਾ।
ਹਾਂਜੀ। ਭੇਜ ਦੇ, ਭੇਜ ਦੇ, ਕੋਈ ਨਹੀਂ।
ਤੇ ਇਹ ਇਹ ਤੋਂ ਬਿਨਾਂ ਸਭ ਤੋਂ ਜ਼ਿਆਦਾ ਇਸ ਸਾਥੀ, ਕਿਉਂਕਿ ਰਿਟਾਇਰਮੈਂਟ ਪਾਰਟੀ ਦੇ ਉੱਤੇ ਖੁਸ਼ੀ ਵੀ ਹੁੰਦੀ ਆ, ਗਮੀ ਵੀ ਹੁੰਦੀ ਆ। ਖੁਸ਼ੀ ਇਸ ਕਰਕੇ ਹੁੰਦੀ ਆ ਕਿ ਇੱਕ ਸਾਥੀ ਆ ਜਿਹੜਾ ਸਾਡਾ ਹੁਣ ਨਵੀਂ ਜ਼ਿੰਦਗੀ ਆਪਣੇ ਪਰਿਵਾਰ ਦੇ ਵਿੱਚ ਸਾਰਾ ਸਮਾਂ ਦੇਣ ਲਈ ਜਾ ਰਿਹਾ, ਤੇ ਗਮੀ ਇਸ ਕਰਕੇ ਹੁੰਦੀ ਆ ਵੀ ਉਹ ਸਾਥੀ ਹੁਣ ਸਾਡੇ ਤੋਂ ਵੱਖਰਾ ਹੋ ਜਾਣਾ, ਉਹ ਕਦੇ ਕਦਾਈ ਸਾਨੂੰ ਮਿਲੇਗਾ ਕਿਸੇ ਪਾਰਟੀ, ਜਿਵੇਂ ਸਾਡੇ ਰਿਟਾਇਰੀ ਸਾਥੀ ਆਏ ਨੇ ਇੱਦਾਂ, ਜਾਂ ਕਿਸੇ ਛੋਟੇ ਮੋਟੇ ਪ੍ਰੋਗਰਾਮ ਦੇ ਵਿੱਚ ਜਾਂ ਕੋਈ ਹੋਰ ਗੱਲ। ਤੇ ਇਹਦੇ ਨਾਲ ਨਾਲ ਜਗਦੀਸ਼ ਚੰਦ ਜੀ ਦੀ ਇੱਕ ਗਮੀ ਇਸ ਕਰਕੇ ਵੀ ਆ ਸਾਨੂੰ, ਜਿਵੇਂ ਗੌਰਵ ਜੀ ਨੇ ਵੀ ਦੱਸਿਆ ਕਿ ਸਭ ਤੋਂ ਪਹਿਲਾਂ ਜਦੋਂ ਕੋਈ ਧਰਨਾ ਮੁਜ਼ਾਹਰਾ ਹੁੰਦਾ ਸੀ, ਕਿਉਂਕਿ ਕ੍ਰਾਂਤੀਕਾਰੀ ਵਿਚਾਰ ਰੱਖਣ ਵਾਲੇ ਬਾਗੀ ਲੋਕਾਂ ਸੀ ਤੇ ਸਾਨੂੰ ਤਾਂ ਉਹ ਲੋਕ ਹੀ ਚੰਗੇ ਲੱਗਦੇ ਨੇ ਜਿਹੜੇ ਹੱਥ ਹਮੇਸ਼ਾ ਮੁੱਕਾ ਬਣਾ ਕੇ ਰੱਖਦੇ ਨੇ, ਤੇ ਜਗਦੀਸ਼ ਚੰਦ ਜੀ ਉਹਨਾਂ ਦੇ ਵਿੱਚੋਂ ਇੱਕ ਨੇ। ਤੇ ਇਹਨਾਂ ਨੇ ਹਮੇਸ਼ਾ ਜਦੋਂ ਵੀ ਕੋਈ ਗੇਟ ਰੈਲੀ ਹੋਣੀ ਜਾਂ ਕੋਈ ਹੋਰ ਪ੍ਰੋਗਰਾਮ ਹੋਣਾ, ਤੇ ਸਭ ਤੋਂ ਪਹਿਲਾਂ ਦਫ਼ਤਰ ਦੇ ਵਿੱਚੋਂ ਬਾਹਰ ਆਉਂਦੇ ਸੀ ਤੇ ਸਭ ਤੋਂ ਬਾਅਦ ਵਿੱਚ ਦਫ਼ਤਰ ਦੇ ਅੰਦਰ ਜਾਂਦੇ ਸੀ। ਸੋ ਸਾਥੀ ਜੀ, ਤੁਸੀਂ ਜਿਹੜੀਆਂ ਸੇਵਾਵਾਂ ਦਿੱਤੀਆਂ ਨੇ ਬਿਜਲੀ ਬੋਰਡ ਦੇ ਵਿੱਚ, ਸਮੁੱਚੇ ਮੁਲਾਜ਼ਮਾਂ ਦੇ ਸੰਘਰਸ਼ ਦੇ ਵਿੱਚ, ਇਹ ਨਾ ਭੁੱਲਣਯੋਗ ਨੇ ਤੇ ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਤੇ ਮੈਂ ਦੂਜੇ ਮੁਲਾਜ਼ਮ ਸਾਥੀਆਂ ਨੂੰ ਵੀ ਬੇਨਤੀ ਕਰਦਾ ਵੀ ਮੌਜੂਦਾ ਸਮੇਂ ਵੀ ਇੱਕ ਸੰਘਰਸ਼ ਚੱਲ ਰਿਹਾ ਜਿਹਦੇ ਵਿੱਚ ਵਰਕ ਟੂ ਰੂਲ ਦੇ ਤਹਿਤ ਕੰਮ ਹੋ ਰਿਹਾ। ਸਾਥੀ ਜਗਦੀਸ਼ ਜੀ ਨੂੰ ਅੱਜ ਦਾ ਦਿਨ ਸਮਰਪਣ ਕਰਦੇ ਹੋਏ ਤੁਸੀਂ ਆ ਜਿਹੜੇ ਚੰਦ ਕੁ ਦਿਨ ਨਾ ਇਹ ਇਸ ਸੰਘਰਸ਼ ਦੇ ਵਿੱਚ ਲਾ ਦਿਓ, ਇਹੀ ਸਾਡੀ ਇੱਕ ਪ੍ਰਕਾਰ ਦੀ ਇਹਨਾਂ ਨੂੰ ਜਿਹੜਾ ਇੱਕ ਗਿਫਟ ਹੋਵੇਗੀ, ਕਿਉਂਕਿ ਬਾਕੀ ਗਿਫਟ ਤਾਂ ਧੁੰਦਲੇ ਪੈ ਜਾਣਗੇ। ਜਦੋਂ ਇਹ ਸੰਘਰਸ਼ ਜਿੱਤਿਆ ਜਾਵੇਗਾ, ਕਿਸੇ ਨੂੰ ਬਕਾਇਆ ਮਿਲੇਗਾ, ਕਿਸੇ ਨੂੰ ਕੋਈ ਪੁਰਾਣੀ ਪੈਨਸ਼ਨ ਮਿਲੇਗੀ, ਕਿਸੇ ਨੂੰ ਕੋਈ ਸੱਤਵਾਂ ਪੇ ਕਮਿਸ਼ਨ ਖਤਮ ਹੋਇਆ ਜਾਂ ਉਹਦੇ ਸਕੇਲ ਮਿਲਣਗੇ, ਜਾਂ ਬਹੁਤ ਸਾਰੀਆਂ ਹੋਰ ਮੰਗਾਂ ਨੇ, ਕੱਚੇ ਮੁਲਾਜ਼ਮ ਪੱਕੇ ਹੋਣਗੇ। ਤੇ ਇਦੋਂ ਵੱਡੀ ਗਿਫਟ ਅਜਿਹੇ ਜਿਹੜੇ ਜੁਝਾਰੂ ਯੋਧੇ ਲਈ ਹੋਰ ਕੋਈ ਨਹੀਂ। ਮੈਂ ਇੱਕੋ ਹੀ ਬੇਨਤੀ ਕਰਦਾ ਵੀ ਅਜਿਹੇ ਜੁਝਾਰੂ ਯੋਧੇ ਦੀ ਜੀਵਨ ਤੋਂ ਪ੍ਰੇਰਣਾ ਲੈ ਕੇ ਆਪਾਂ ਵੀ ਸੰਘਰਸ਼ੀਲ ਬਣੀਏ ਤੇ ਹਰ ਪ੍ਰੋਗਰਾਮ ਦੇ ਵਿੱਚ ਜਿਵੇਂ ਜਗਦੀਸ਼ ਜੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ, ਉਸੇ ਪ੍ਰਕਾਰ ਲਈਏ। ਸੋ ਸਮਾਂ ਜ਼ਿਆਦਾ ਨਹੀਂ ਲੈਣਾ ਕਿਉਂਕਿ ਪਹਿਲਾਂ ਹੀ ਬਾਰਿਸ਼ ਨੇ ਬਹੁਤ ਕੰਮ ਖਰਾਬ ਕੀਤਾ। ਤੋ ਸੋ ਦੁਬਾਰਾ ਫੇਰ ਇਹਨਾਂ ਨੂੰ ਨਵੇਂ ਜੀਵਨ ਦੀਆਂ ਵਧਾਈਆਂ ਦਿੰਦਾ ਹੋਇਆ ਪਰਿਵਾਰ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਹੀਰਾ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ ਤੇ ਹੁਣ ਇਸ ਹੀਰੇ ਨੂੰ ਤੁਸੀਂ ਰਿਸ਼ਤੇਦਾਰੋਂ, ਚਾਹੇ ਸਕੇ ਸੰਬੰਧੀਓ, ਚਾਹੇ ਪਰਿਵਾਰਕ ਮੈਂਬਰੋਂ, ਇਹਨੂੰ ਸੰਭਾਲ ਕੇ ਰੱਖਿਓ ਤੇ ਵਿੱਚ ਵਿਚਾਲੇ ਧਰਨੇ ਮੁਜ਼ਾਹਰੇ ਸਾਡੇ ਚੱਲਦੇ ਰਹਿਣੇ ਨੇ। ਆ ਪਿੱਛੇ ਵੀ ਪੈਨਸ਼ਨਰ ਜ਼ਿਆਦਾ ਸੀ, ਅਸੀਂ ਘੱਟ ਸੀ ਜਦੋਂ ਬਰਨਾਲੇ ਗਏ ਆ। ਤੇ ਇਹਨਾਂ ਨੂੰ ਜਿੱਦਣ ਵੀ ਕੋਈ ਧਰਨਾ ਮੁਜ਼ਾਹਰਾ ਹੁੰਦਾ ਹੈ, ਜਦੋਂ ਕਹਿਣਗੇ ਕੋਈ ਧਰਨੇ ਮੁਜ਼ਾਹਰੇ ਜਾਣਾ, ਤਾਂ ਇਹਨਾਂ ਨੂੰ ਵਧੀਆ ਢੰਗ ਦੇ ਨਾਲ ਪੂਰੇ ਸੂਟ ਬੂਟ ਪਾ ਕੇ ਪੂਰੀ ਤਿਆਰੀ ਦੇ ਨਾਲ ਇਹਨਾਂ ਨੂੰ ਜਿਵੇਂ ਪਹਿਲਾਂ ਸਾਡਾ ਯੋਧਾ ਲੜਦਾ ਸੀ, ਇਦਾਂ ਹੀ ਸਾਨੂੰ ਉਸ ਦਿਨ ਲਈ ਜ਼ਰੂਰ ਵਾਪਸ ਕਰ ਦਿਆ ਕਰੋ। ਸੋ ਸਾਰਿਆਂ ਸਾਥੀਆਂ ਤੋਂ ਫੇਰ ਪਰਿਵਾਰਕ ਮੈਂਬਰਾਂ ਨੂੰ ਸਾਰਿਆਂ ਨੂੰ ਫੇਰ ਵਧਾਈ ਵੀ ਦਿੰਦਾ ਤੇ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਨਾਂ ਨਾਲ ਕੰਮ ਵੀ ਕੀਤਾ ਉਦੋਂ ਦੋ ਹਜ਼ਾਰ ਸੱਤ ਤੋਂ ਨੌਂ ਦੇ ਵਿੱਚ। ਉਦੋਂ ਵੀ ਸਾਥੀ ਜੀ ਇਦਾਂ ਦੇ ਹੀ ਹੁੰਦੇ ਸੀ, ਐ ਪੂਰੇ ਫਿੱਟ ਫਾਟ ਸੀ। ਔਰ ਸਾਥੀ ਜੀ ਅੱਜ ਵੀ ਜਿਵੇਂ ਆਏ ਨੇ, ਪੂਰੇ ਐ ਫਿੱਟ ਆ। ਕੋਈ ਇਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਹੁੰਦੀ ਸੀ। ਕੋਈ ਇਹਨਾਂ ਦੇ ਕੰਮ ਦਾ ਬੋਝ ਤਾਂ ਜ਼ਰੂਰ ਹਰੇਕ ਬੰਦੇ ਤੇ ਆ, ਕਿਉਂਕਿ ਜਿੰਨੇ ਵੀ ਸਰਕਾਰੀ ਅਦਾਰੇ ਆ, ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਹਰੇਕ ਅਦਾਰਾ ਸਾਥੀ ਜੀ ਦੇ ਚਿਹਰੇ ਤੋਂ ਪੜ੍ਹ ਕੇ ਕਦੇ ਜੱਜ ਨਹੀਂ ਕੀਤਾ ਜਾ ਸਕਦਾ ਸੀ ਵੀ ਇਹਨਾਂ ਕੋਲ ਕੰਮ ਦਾ ਬੋਝ ਜ਼ਿਆਦਾ ਵਾ, ਕਿਉਂਕਿ ਹੈੱਡ ਕੈਸ਼ੀਅਰ ਸੀ। ਸਾਰਾ ਕੈਸ਼ ਦਾ ਹਿਸਾਬ ਦੋਨੇ ਕੈਸ਼ ਕਾਊਂਟਰ ਬੰਦ ਹੋਣ ਤੋਂ ਬਾਅਦ ਸਾਥੀ ਜੀ ਦੇ ਜ਼ਿੰਮੇ ਹੁੰਦਾ ਸੀ। ਕੋਈ ਨੋਟ ਨਕਲੀ ਨਿਕਲ ਆਵੇ, ਕੋਈ ਪੈਸਾ ਘਟ ਗਿਆ, ਤੇ ਉਹ ਸਾਰੀ ਸਾਥੀ ਦੀ ਜ਼ਿੰਮੇਵਾਰੀ ਹੁੰਦੀ ਸੀ, ਪਰ ਸਾਥੀ ਜੀ ਨੇ ਬੜੀ ਇਮਾਨਦਾਰੀ ਤੇ ਸੁਚੱਜੇ ਢੰਗ ਨਾਲ ਉਸ ਡਿਊਟੀ ਨੂੰ ਪੂਰਾ ਕੀਤਾ। ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸੂਬੇ ਦੇ Chief Organiser Secretary Technical Service Union ਤੇ ਜੁਆਇੰਟ ਫੋਰਮ ਦੇ ਮੈਂਬਰ ਸਰਦਾਰ ਲਖਵੀਰ ਸਿੰਘ ਜੀ, ਸਾਥੀ ਜੀ ਨਾਲ ਸਾਥੀ ਜੀ ਨੂੰ ਆਉਣ ਵਾਲੇ ਸਮੇਂ ਵਾਸਤੇ ਤੇ ਅੱਜ ਦੀ ਵਿਦਾਇਗੀ ਪਾਰਟੀ ਵਾਸਤੇ ਵਧਾਈਆਂ ਦੇਣਗੇ ਤੇ ਆਪਣੇ ਨਾਲ ਤੁਹਾਡੇ ਵਿਚਾਰ ਸਾਂਝੇ ਕਰਨਗੇ। ਸਰਦਾਰ ਜੀ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਰ ਜੇ ਸਾਥੀ ਜੀ ਦਾ ਕਿਸੇ ਨਾਲ ਕੋਈ ਡਿਫਰੈਂਸਸ ਹੋਵੇ, ਉਹਦੇ ਲਈ ਵੀ ਮੈਂ ਸਾਥੀ ਜੀ ਵੱਲੋਂ ਮਾਫੀ ਮੰਗਦਾ। ਧੰਨਵਾਦ।